ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਵਿਖੇ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ, ਜਦੋਂ ਸਰਪੰਚ ਵੱਲੋਂ ਪੰਚਾਇਤੀ ਜ਼ਮੀਨ ਤੇ ਮੰਦਰ ਬਣਾਉਣ ਦਾ ਕਹਿ ਕੇ ਤੇ ਪਿਛਲੇ ਲੰਬੇ ਸਮੇਂ ਤੋਂ ਰਹਿ ਰਹੇ ਗਰੀਬ ਪਰਿਵਾਰਾਂ ਦੇ ਘਰਾਂ ਨੂੰ ਤੁੜਵਾ ਦਿੱਤਾ ਗਿਆ, ਜਿਸ ਕਾਰਨ ਹੁਣ ਇਹ ਗਰੀਬ ਲੋਕ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ ਅਤੇ ਚੀਖ-ਚੀਖ ਕੇ ਆਪਣਾ ਦਰਦ ਬਿਆਨ ਕਰ ਰਹੇ ਹਨ।
ਬੇਬੇ,
ਬਈ ਸਾਡੇ ਤਾਂ ਸਾਰੇ ਛੱਪਰ ਪੱਟ ਤੇ ਵੀਰੇ, ਸਵੇਰ ਦੇ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਆ ਬੱਚੇ, ਨਿੱਕੇ ਨਿੱਕੇ ਬੱਚੇ ਤੜਫਦੇ ਫਿਰਦੇ ਆ, ਨਾ ਪਾਣੀ ਨਾ ਰੋਟੀ ਨਾ। ਸਵੇਰ ਦੇ ਮੋਟਰ ਤੀ ਪੰਚਾਇਤੀ, ਮੈਂ ਉੱਥੇ ਸਰਪੰਚਾਂ ਨਾਲ ਲਵਾਈ ਹੋਈ, ਉਹ ਵੀ ਪੱਟ ਕੇ ਲੈ ਗਏ।
ਕਿਉਂ ਕੱਢਿਆ ਗਿਆ ਤੁਹਾਨੂੰ?
ਪਾਣੀ ਪਏ ਗਏ, ਕੀ ਪਤਾ ਕੀ ਕਰਿਆ ਹੈਗਾ ਸਾਡੇ ਨਾਲ, ਕੀ ਬੁਰਾ ਕਰਿਆ ਹੈਗਾ ਸਾਡੇ ਨਾਲ। ਸਵੇਰ ਦੇ ਸੰਦਾ ਮਾਰ ਰੱਖੇ ਹੈਗੇ।
ਕਿੱਥੇ ਰਹਿੰਦੇ ਤੁਸੀਂ?
ਹਾਂ, ਇੱਥੇ ਬੈਠੇ ਆ ਮੰਡੀ ਦੇ ਸਹਾਰੇ, ਟੋਬੇ 'ਚ ਭਰਤ ਪਾ ਕੇ ਬਿਠਾਏ ਸਾਨੂੰ।
ਹਾਂਜੀ।
ਹਾਂ,
ਮਿੱਟੀ ਛਟਾ ਕੇ ਦਿੱਤੀ ਸੀ ਪਹਿਲਾਂ, ਕਹਿੰਦੇ ਬੈਠੇ ਰਹੋ ਤੁਸੀਂ।
ਅੱਛਾ ਅੱਛਾ,
ਪਹਿਲਾਂ ਸਾਨੂੰ ਪਹਿਲਾਂ ਮਿੱਟੀ ਪਵਾਤੀ, ਫਿਰ ਸਾਡੀ ਵੋਟਾਂ ਵੀ ਬਣਾਤੀਆਂ ਜੀ।
ਵੋਟ ਕਾਰਡ ਸਾਡੀ ਬਣਾ
ਹੁਣ ਸਾਡੇ ਕੋਲ ਬੁਰਾ ਹਾਲ ਕਰ ਦਿੱਤਾ ਇਹਨਾਂ ਨੇ ਵੀ ਸਾਡਾ ਵੀ ਬਹੁਤ ਬਹੁਤ ਬੁਰਾ ਹਾਲ ਹੋ ਰਿਹਾ ਹੈ।
ਅੱਛਾ, ਠੀਕ ਹੈ।
ਅਸੀਂ ਤਾਂ ਮਰ ਰਹੇ ਹੈਗੇ।
ਹੁਣ ਤੁਹਾਨੂੰ ਹੋਰ ਜਗ੍ਹਾ ਨਹੀਂ ਦੇ ਰਹੇ ਕਿਤੇ?
ਕਿਤੇ ਨਹੀਂ ਦਿੱਤੀ ਹੈਗੀ, ਕਿਤੇ ਨਹੀਂ ਬਿਠਾ ਰਹੇ ਹੈਗੇ। ਜਿੱਥੇ ਕਹਿੰਦੇ ਸੂਏ ਤੇ ਬਿਠਾਵਾਂਗੇ, ਉੱਥੇ ਪੰਚਾਇਤ ਉਹ ਕਹਿੰਦੇ ਵੀ ਇੱਥੇ ਨਹੀਂ ਬੈਠਦੇ ਵੀ।
ਤੁਸੀਂ ਕਿੰਨੇ ਸਮੇਂ ਤੋਂ ਉੱਥੇ ਬ- ਬਹਿ ਰਹੇ ਸੀ? ਜਿਹੜੀ ਪੰਚਾਇਤੀ ਜ਼ਮੀਨ ਸੀ ਉਹ?
ਹਾਂ, ਪੰਚਾਇਤੀ ਜੀ, ਟੋਬੇ 'ਚ ਮਰਤ ਪਵਾਇਆ ਸੀ।
ਵਾਰ ਹੋਈ ਗਿਆ।
ਅਸੀਂ ਭੱਟੀਆਂ ਕਲਾਂ 'ਚ ਰਹਿ ਰਹੇ ਹਾਂ ਪਹਿਲਾਂ ਕਾਫੀ ਕਾਫੀ ਸਮੇਂ ਤੋਂ। ਅਸੀਂ ਛੋਟੇ ਛੋਟੇ ਹੁੰਦੇ ਸੀ ਉਰੇ, ਜਦ ਦੇ ਹੀ ਰਹਿ ਰਹੇ ਹਾਂ, ਪਰ ਹੁਣ ਸਾਨੂੰ ਸਰਪੰਚ ਸਾਹਿਬ ਜੀ ਠਾਲ ਰਹੇ ਨੇ ਉਰੋਂ, ਉੱਥੇ ਠਾਲ ਕੇ ਮੰਦਿਰ ਬਣਾ ਰਹੇ ਨੇ।
ਕਿੱਥੇ ਰਹਿ ਰਹੇ ਸੀ ਤੁਸੀਂ ਭੱਟੀ ਵਾਲੇ ਕਲਾਂ ਦੇ ਵਿੱਚ? ਕਿੱਥੇ ਰਹਿ ਰਹੇ?
ਭੱਟੀ ਵਾਲ ਕਲਾਂ ਦੇ ਵਿੱਚ ਅਸੀਂ ਅਨਾਜ ਮੰਡੀ ਦਾ, ਅਨਾਜ ਮੰਡੀ ਦੇ ਲਵੇ ਜਗ੍ਹਾ ਹੈ ਸ਼ਾਮਲਾਟ ਪੰਚਾਇਤੀ, ਉੱਥੇ ਰਹਿ ਰਹੇ ਹਾਂ ਟੋਬਾ।
ਹੂੰ। ਅੱਛਾ, ਹੁਣ ਕੀ ਕੀ ਕਿਉਂ ਉਠਾ ਦਿੱਤਾ? ਕੀ ਅ, ਦਲੀਲ ਕੀ ਦਿੱਤੀ ਉਹਨਾਂ ਨੇ?
ਉਹਦਾ ਬਸ ਇਦਾਂ ਹੀ ਕਹਿੰਦੇ ਨੇ ਬਈ ਤੁਹਾਨੂੰ ਤੁਸੀਂ ਉੱਠ ਜਾਓ ਉਰੋਂ, ਬਈ ਅਸੀਂ ਮੰਦਿਰ ਬਣਾਉਣਾ ਹੈ। ਹੁਣ ਸਾਡਾ ਸਮਾਨ ਅ, ਖੇਤਾਂ 'ਚ ਰੁਲ ਰਿਹਾ ਜੀ, ਛੋਟੇ ਛੋਟੇ ਬੱਚੇ ਆ ਜੀ, ਰੁਲ ਰਹੇ ਨੇ ਸਾਡੇ।
ਹੂੰ
ਪ੍ਰੂਫ ਸਾਡੇ ਉਰੇ ਦੇ ਨੇ, ਅਸੀਂ ਬਸਤੀ ਕੇ ਭੱਟੀ ਵਾਲ ਕਲਾਂ ਦੇ ਹਾਂ। ਆਹ ਦੇਖੋ, ਸਾਡੇ ਕੋਲ ਅ, ਵੋਟਰ ਕਾਰਡ ਹੈਗਾ ਜੀ।
ਹੂੰ।
ਹਾਂ, ਅਸੀਂ ਛੋਟੇ ਛੋਟੇ ਹੁੰਦੇ ਤੇ ਉਰੇ ਹੀ ਪਲੇ ਆ, ਉਰੇ ਹੀ ਜੰਮੇ ਆ ਜੀ ਅਸੀਂ।
ਮੈਂ ਕਹਿਣਾ ਹੈ ਜੀ, ਅੱਜ ਮੇਰੀ ਭਰਜਾਈ ਗੁਜ਼ਰ ਗਈ ਤੇ ਉਹਦੇ ਫੁੱਲ ਤੇ ਉਹਦੇ ਫੁੱਲਾਂ ਵੇਲੇ ਜਦ ਉੱਥੇ ਫੁੱਲ ਚੁਗਣ ਗਏ, ਉਸ ਟਾਈਮ ਮੋਟਰ ਕੱਢ ਕੇ ਸਰਪੰਚ ਨੇ ਆਪਦੇ ਘਰ ਨੂੰ ਆਪਦੇ ਘਰੇ ਲੈ ਗਿਆ, ਖਾਨੀ ਖਾਨੀ ਕਿਸੇ ਨੂੰ ਹੋਰ ਨੂੰ ਫੜਾਤੀ। ਸਾਨੂੰ ਇਹ ਤਾਂ ਨਹੀਂ ਪਤਾ। ਇਹਨੇ ਪਾਰਟੀਆਂ ਬਣਾਉਣੀਆਂ ਪਿੰਡ 'ਚ ਸਾਡੇ ਸ਼ੁਰੂ ਕਰ ਰੱਖੀਆਂ ਨੇ ਇਹ ਸਰਪੰਚ ਨੇ। ਜੇ ਮੈਂ ਇਹਦੇ ਘ- ਥਾਣੇਦਾਰ ਸਾਹਿਬ ਨੂੰ ਕ- ਉੱਥੇ ਮੈਂ ਗਿਆ ਘਰ, ਪੁਲਿਸ ਵਾਲੇ ਵੀ ਉੱਥੇ ਖੜੇ ਤੇ ਮੈਂ ਉੱਥੇ ਕਿਹਾ ਵੀ ਉਹ ਦਰਸ਼ਨਾ, ਅੱਜ ਸਾਡੇ ਘੁਮਾਰਾਂ ਨਾਲੇ ਜ਼ੁ- ਜ਼ੁਲਮ ਕਰ ਰਹੇ ਹੋ ਤੁਸੀਂ, ਮੋਟਰ ਕੱਢ ਲਈ ਉੱਥੇ ਹੈ। ਕੋਈ ਇਹਦਾ ਕੋਈ ਬਾਲੀ ਵਾਰਸ ਨਹੀਂ ਪਿੰਡ ਦਾ, ਤੁਸੀਂ ਤਾਂ ਅੱਧਾ ਪਿੰਡ ਖੱਖੜੀਆਂ ਕਰੇਲੇ ਕਰਤਾ। ਇਸ ਕਰਕੇ ਜਦ ਕਿਹਾ, ਮੈਨੂੰ ਕਹਿੰਦਾ ਹੈ ਵੀ ਜਾ ਸਾਡੇ ਤੇ ਉਹ ਪਰਚਾ ਦੇ ਦੇ, ਪਰਚਾ ਕਰਾ ਦੇ ਸਾਡੇ ਤੇ, ਜਿਹੜੀ ਅਰਜ਼ੀਆਂ ਦੇਣੀਆਂ ਨੇ ਦੇ ਦੇ। ਮੈਂ ਇਸ ਗੱਲ ਕਰਕੇ ਦੁਬਾਰੇ ਫਿਰ ਕਿਹਾ, ਥਾਣੇਦਾਰ ਸਾਹਿਬ ਕਹਿੰਦਾ ਭਾਈ ਇਹ ਜਦ ਅਸੀਂ ਖੜੇ ਹਾਂ ਤੂੰ ਕਿਉਂ ਬੋਲਦਾ ਇੰਨਾ? ਮੈਨੂੰ ਥਾਣੇਦਾਰ ਸਾਹਿਬ ਨੇ ਵੀ ਇਹ ਗੱਲ ਕੀਤੀ ਮੈਂ ਇਸ ਗੱਲਾਂ ਕਰਕੇ ਕਹਿੰਦਾ ਹੋਇਆ, ਜੇ ਰੋਸਾ ਹੋਊਗਾ ਪਿੰਡ ਦੇ ਨਾਲ ਲੋਕਾਂ ਨਾਲ ਹੋਊਗਾ, ਮੇਰੇ ਨਾਲ ਕਾਹਦਾ ਰੋਸਾ ਦੀ ਉਹਦਾ ਹੈ? ਉਹਨੇ ਅੱਜ ਸਾਡੇ ਗਰੀਬਾਂ ਤੇ ਕਿਉਂ ਹਮਲਾ ਕਰ ਰਿਹਾ ਹੈ ਇਹ ਮੋੜ ਮੋੜ ਕੇ?
ਇਹ ਗੱਲ ਤੁਹਾਨੂੰ ਕਿੱਥੇ ਕਹੀ ਸੀ ਉਹਨਾਂ ਨੇ?
ਅਹ ਉਹਦੇ ਸਰਪੰਚ ਦੇ ਬਾਹਰ ਦੇ ਮੂਹਰੇ ਉੱਥੇ ਪੁਲਿਸ ਵਾਲੇ ਖੜੇ ਤੇ ਗੱਡੀ ਖੜੀ ਤੇ ਉੱਥੇ ਪੁਲਿਸ ਦੀ, ਉੱਥੇ ਦੋਏ ਬਾਪ ਉੱਤੇ ਇਹ ਤੇ ਦਰਸ਼ਨ ਤੇ ਉਹ।
ਕਿਵੇਂ ਦੇਖਦੇ ਹੋ ਸਰ, ਪੰਚਾਇਤੀ ਜਗ੍ਹਾ ਦੇ ਵਿੱਚ ਬਾਗੜੀ ਪਰਿਵਾਰ ਰਹਿ ਰਿਹਾ ਸੀ ਤੇ ਉਹਨਾਂ ਨੂੰ ਉਠਾਇਆ ਗਿਆ, ਤੁਸੀਂ ਕਿਵੇਂ ਦੇ- ਦੇਖਦੇ ਹੋ ਪਿੰਡ ਵਾਸੀ?
ਮੈਂ ਆਪ ਦੇਖੇ ਨੇ ਜੀ ਠਾਏ ਤੇ ਉਹ ਪਾਣੀ ਉਹ ਅੱਗੇ ਉਹ ਵਿਚਾਰੇ ਉੱਥੇ ਪਾਣੀ ਪੀ ਲੈਂਦੇ ਤੇ ਮੋਟਰ ਚਲਾ ਕੇ ਉਹਦੇ ਉਹਨਾਂ ਦੀ ਮੋਟਰ ਵੀ ਕੱਢੀ ਗਈ।
ਤਾਂ ਉਹਨਾਂ
ਉਹਨਾਂ ਨੇ ਪਹਿਲਾਂ ਸਮਰਾਈ ਵੀ ਮੋਟਰ ਉਹਨਾਂ ਨੇ ਆਇਆ ਸੀ। ਮੈਨੂੰ ਕਹਿੰਦਾ ਜੇ ਕਹਿੰਦਾ ਕੋਈ ਫੜ ਲੇ ਮੋਟਰ, ਕਹਿੰਦਾ ਉਹ ਜਾਲੀ ਚੱਲਦੀ ਸੀ। ਮੈਂ ਕਿਹਾ ਪੰਜ ਸਾਲ ਦੀ ਤਾਂ ਇਹ ਜਾਲੀ ਚੱਲੀ ਨਹੀਂ, ਫੜੀ ਨਹੀਂ ਗਈ, ਹੁਣ ਫੜੀ ਜਾਂਦੀ ਅੱਜ ਘੁਮਾਰਾਂ ਦੇ ਬਾਜੀ ਨੂੰ।
ਜਿਹੜਾ ਘਟਨਾਕ੍ਰਮ ਹੋਇਆ ਬਹੁਤ ਨਿੰਦਣਯੋਗ ਹੈ, ਬਹੁਤ ਘਟਨਾਕ੍ਰਮ ਇਹ ਬਹੁਤ ਗਲਤ ਹੋਇਆ। ਇੱਕ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ। ਇੱਕ ਪਾਸੇ ਆਪਾਂ ਲੰਗਰ ਲਾਉਣ ਜਾ ਰਹੇ ਹਾਂ, ਬਹੁਤ ਪੁੰਨਦਾਨ ਕਰਦੇ ਹਾਂ, ਤੇ ਦੂਜੇ ਪਾਸੇ ਅੱਜ ਛੋਟੇ ਛੋਟੇ ਬੱਚਿਆਂ ਦੇ ਸਿਰ ਤੋਂ ਛੱਤ ਚੱਕ ਕੇ ਇੱਕ ਸਾਈਡ ਤੇ ਕਰਤੀ। ਇੱਕ ਇਨਸਾਨੀਅਤ ਹੋਣ ਦੇ ਨਾਤੇ ਜੇ ਕੋਈ ਰੰਜਿਸ਼ ਜਾਂ ਕੋਈ ਗੱਲਬਾਤ ਸੀ ਉਹ ਬਾਅਦ 'ਚ ਕਰ ਲੈਂਦੇ, ਦੋ ਮਹੀਨੇ ਠਹਿਰ ਕੇ ਕਰ ਲੈਂਦੇ, ਜਾਂ ਫਿਰ ਇਹਨਾਂ ਦੀ ਜਗ੍ਹਾ ਦਾ ਅੱਗੇ ਇੰਤਜ਼ਾਮ ਕਰਕੇ ਫਿਰ ਇਹਨਾਂ ਨੇ ਕੰਮ ਕਰਨਾ ਸੀ। ਅੱਜ ਇਹਨਾਂ ਦੇ ਛ- ਸਿਰ ਤੋਂ ਛੱਤ ਚੱਕੀ ਗਈ ਹੈ। ਅੱਜ ਛੋਟੇ ਛੋਟੇ ਬੱਚੇ ਅੱਜ ਇੰਨੇ ਭਾਵੁਕ ਹਾਂ ਅਸੀਂ ਕਿ ਦੁਪਹਿਰ ਦਾ ਖਾਣਾ ਪੀਣਾ ਵੀ ਨਹੀਂ ਖਾਧਾ।
ਉਧਰ ਦੂਜੇ ਪਾਸੇ ਸਰਪੰਚ ਦੇ ਭਰਾ ਨੇ ਇਹਨਾਂ ਲੋਕਾਂ ਨੂੰ ਹੀ ਦੋਸ਼ੀ ਕਰਾਰ ਦੇ ਦਿੱਤਾ।
ਇਹ ਇਹ ਬਾਗੜੀ ਪਹਿਲਾਂ ਕਪਿਆਲ ਪਿੰਡ ਰਹਿੰਦੇ ਸੀ, ਉਸ ਤੋਂ ਬਾਅਦ ਨਾਰਾਇਣਗੜ੍ਹ ਰਹਿੰਦੇ ਸੀ, ਨਾਲ ਹੀ ਪਿੰਡ ਹੈਗਾ। ਅਤੇ ਇਹਨਾਂ ਦਾ ਕੰਮ ਕੀ ਸੀ, ਡੰਗਰ ਪਸ਼ੂ ਲਿਆ ਕੇ ਬਾਹਰਲੇ ਪਿੰਡਾਂ ਦੇ ਵਿੱਚੋਂ ਪਿੰਡ ਦੇ ਵਿੱਚ ਛੱਡ ਦਿੰਦੇ ਸੀ। ਅਤੇ ਉਸ ਤੋਂ ਬਾਅਦ ਉੱਥੋਂ ਚਲੋ ਨਾਰਾਇਣਗੜ੍ਹ ਦੇ ਲੋਕਾਂ ਨੇ ਇਹਨਾਂ ਨੂੰ ਕੱਢਤਾ ਅਤੇ ਸਾਡਾ ਇੱਕ ਮੈਂਬਰ ਸੀ, ਉਹ ਆ ਕੇ ਸਰਪੰਚ ਸਾਹਿਬ ਨੂੰ ਕਹਿੰਦੇ ਵੀ ਇਹਨਾਂ ਨੂੰ ਆਪਾਂ ਬਿਠਾਉਣਾ ਹੈ। ਅਸੀਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ। ਹੁਣ ਇਹ ਕਾਫੀ ਟਾਈਮ ਤੋਂ ਬੈਠੇ ਤੇ ਪਿਛਲੇ ਮੰਡੀ ਦੇ ਸੀਜ਼ਨ 'ਚ ਇਹ ਕਹਿੰਦੇ ਵੀ ਸਾਡੇ ਉੱਪਰ ਕਰਜ਼ਾ ਪੈਂਦਾ ਹੈ। ਅਸੀਂ ਇਹਨਾਂ ਨੂੰ ਦੋ ਤਿੰਨ ਥਾਵੇਂ ਜਗ੍ਹਾ ਦਿਖਾਈ, ਇਹ ਕਹਿੰਦੇ ਨਹੀਂ ਅਸੀਂ ਤੇ ਕਿਤੇ ਨਹੀਂ ਬੈਠਣਾ, ਉਰੀ ਰਹਿਣਾ। ਅਸੀਂ ਕਿਹਾ ਚਲੋ ਠੀਕ ਹੈ। ਹੁਣ ਮੈਟਰ ਕੀ ਸੀ, ਇੱਕ ਉੱਥੇ ਧਰਮਸ਼ਾਲਾ ਬਣਦੀ ਸੀ, ਇਹਨਾਂ ਨੂੰ ਸਿਰਫ ਦੋ ਫੁੱਟ ਜਗ੍ਹਾ ਦਾ ਸੀ। ਇਹਨਾਂ ਨੂੰ ਇਹ ਕਹਿ ਵੀ ਦੋ ਫੁੱਟ ਤੁਸੀਂ ਮੰਡੀ ਵੱਲ ਨੂੰ ਹੋ ਜਾਓ ਅੱਗੇ ਅਤੇ ਇਹਨਾਂ ਦੀ ਜਿਹੜੀ ਜਗ੍ਹਾ ਮਿੰਤੀ ਦੇ ਵਿੱਚ ਪੂਰੀ ਹੋ ਜੂ। ਪਰ ਇਹ ਥੋੜ੍ਹੇ ਜਿਹੇ ਦੂਜੇ ਧੜੇ ਦੇ ਹੱਥ 'ਤੇ ਚੜ੍ਹ ਕੇ, ਐਂਟੀ ਪਾਰਟੀਆਂ 'ਤੇ ਚੜ੍ਹ ਕੇ ਇਹ ਸਰਪੰਚ ਸਾਹਿਬ ਦੇ ਉਲਟ ਚੱਲਣ ਲੱਗ ਗਏ। ਲੋਕਾਂ ਕੋਲ ਉਹਨਾਂ ਨੂੰ ਮਤਲਬ ਕਿ ਉਲਟੀਆਂ ਗੱਲਾਂ ਕਰਨੀਆਂ। ਫਿਰ ਕੁਛ ਪਿੰਡ ਦੇ ਵਿੱਚੋਂ ਜਿਹੜੇ ਗਰੀਬ ਜਨਤਾ ਹੈ ਜਿੱਥੇ ਰਹਿੰਦੇ ਨੇ ਵਿਹੜੇ ਵੱਲ, ਰਮਦਾਸੀਆ ਭਾਈਚਾਰੇ ਦੀ ਉੱਧਰ ਜਗ੍ਹਾ ਹੈਗੀ ਜਿੱਥੇ ਰਹਿੰਦੇ ਨੇ ਮੰਡੀ ਦੇ ਵੱਲ, ਉੱਥੇ ਜਦੋਂ ਕੋਈ ਸੰਸਕਾਰ ਹੁੰਦਾ ਸੀ ਇਹ ਉਹਨਾਂ ਨੂੰ ਕਹਿੰਦੇ ਕਿ ਸਾਡੇ ਇੱਥੇ ਬੈਠ ਕੇ ਰੋਣਾ ਨਹੀਂ ਕਿਸੇ ਨੇ ਵੀ। ਉਹ ਕਹਿੰਦੇ ਵੀ ਸਾਡੀ ਜਦੋਂ ਪੁਰਾਣੀ ਜਗ੍ਹਾ ਅਸੀਂ ਤਾਂ ਉਰੀ ਆਉਣਾ ਹੈਗਾ, ਉਰੀ ਸੰਸਕਾਰ ਕਰਨਾ ਹੈ। ਤਾਂ ਕਰਕੇ ਇਹਨਾਂ ਨੇ ਆਪਦੇ ਆਪ ਹੀ ਪਿੰਡ ਦੇ ਵਿੱਚ ਜਿਹੜਾ ਬੈਰ ਵਿਰੋਧ ਆ ਬਹੁਤ ਹੀ ਜ਼ਿਆਦਾ ਵਧਾ ਰੱਖਿਆ ਸੀਗਾ। ਤਾਂ ਕਰਕੇ ਲੋਕ ਇਹਨਾਂ ਦੇ ਉਲਟ ਹੋਏ ਹੋਏ ਨੇ। ਉੱਥੇ ਥੋੜ੍ਹਾ ਜਿਹਾ ਉਹਨਾਂ ਦਾ ਕੰਮ ਚੱਲ ਰਿਹਾ ਹੈਗਾ ਧਰਮਸ਼ਾਲਾ ਦਾ, ਅਤੇ ਇਹ ਬਸ ਥੋੜ੍ਹਾ ਜਿਹਾ ਮੈਟਰ ਹੈ, ਹੋਰ ਕਿਸੇ ਨੇ ਇਹਨਾਂ ਨੂੰ ਕੋਈ ਉਠਾਲਣ ਵਾਸਤੇ ਨਹੀਂ ਕਿਹਾ। ਅਤੇ ਉਸ ਤੋਂ ਬਾਅਦ ਇੱਕ ਦਿਨ ਇਹਨਾਂ ਦੀ ਵਿਹੜੇ ਦੇ ਵਿੱਚ ਲੋਕਾਂ ਨਾਲ ਆਪਸ ਦੇ ਵਿੱਚ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਸੀ। ਉਸ ਤੋਂ ਬਾਅਦ ਥਾਣੇ ਗੱਲ ਬਾਕੀ, ਚਲੋ ਸਰਪੰਚ ਸਾਹਿਬ ਕਹਿੰਦੇ ਵੀ ਕਿਤੇ ਹੋਰ ਜਗ੍ਹਾ ਦਿਖਾ ਦਿੰਦੇ ਆਪਾਂ ਇਹਨਾਂ ਨੂੰ। ਪਿੰਡ ਦੇ ਵਿੱਚ ਹੋਰ ਵੀ ਦੋ ਤਿੰਨ ਥਾਵੇਂ ਜਗ੍ਹਾ ਦਿਖਾਈ, ਪਰ ਇਹ ਬੈਠਣ ਦੇ ਲਈ ਤਿਆਰ ਨਹੀਂ ਹੋਏ, ਆਪ ਹੀ ਮਨ੍ਹਾ ਕਰ ਦਿੰਦੇ ਨੇਗੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।